ਸਕਸੈਸ ਪ੍ਰੋਬੇਬਿਲਿਟੀ ਕੋਈ ਹਿਸਾਬ ਨਹੀਂ ਭਾਜੀ, ਤੇ ਕਾਬਲੀਅਤ ਦਾ ਵੀ ਕੋਈ ਫਾਰਮੂਲਾ ਨਹੀਂ ਹੈ।
ਹਿੱਟ ਔਰ ਫਲਾਪ ਦਾ ਕੋਈ ਫਾਰਮੂਲਾ ਤਾਂ ਨਹੀਂ ਹੈ ਨਾ? ਹੂੰ
ਬਸ ਕੰਮ ਹੀ ਹੈ, ਤੁਸੀਂ ਕੰਮ ਕਰ ਸਕਦੇ ਹੋ, ਤੁਸੀਂ ਤਾਂ ਆਪਣੇ ਵੱਲੋਂ ਮਿਹਨਤ ਕਰ ਸਕਦੇ ਹੋ, ਕਰਮ ਕਰ ਸਕਦੇ ਹੋ, ਉਸ ਤੋਂ ਬਾਅਦ ਤਾਂ ਬਾਬੇ ਨੇ ਦੇਣਾ ਜੋ ਦੇਣਾ, ਉਹਦੇ 'ਚ ਕੋਈ
ਜੀ, ਬਿਲਕੁਲ ਬਾਬੇ ਦਾ ਉਹ ਕਹਿੰਦਾ do your best and leave the rest.
100% ਭਾਜੀ। ਤੇ ਉਹ ਕਹਿੰਦੇ ਨਾਨਕ ਨਾਮ ਸਭ ਜਗ ਦੁਖੀਆ, ਹਰ ਬੰਦਾ ਦੁਖੀ ਆ ਭਾਜੀ, ਹਰ ਬੰਦੇ ਦੀ ਕੋਈ ਨਾ ਕੋਈ ਸਟਰਗਲ ਹੈ।
ਇਹੀ ਗੱਲ। ਹੂੰ ਬਿਲਕੁਲ ਹੈਗੀ ਆ
ਉਹ ਬਸ ਆਪਣੇ ਵੱਲੋਂ ਕਿੰਨਾ ਬੈਸਟ ਕਰ ਸਕਦਾ ਉਸ ਤੇ ਡਿਪੈਂਡ ਕਰਦਾ, ਹੋਰ ਕੁਝ ਵੀ ਨਹੀਂ ਹੈ ਇਹਦੇ 'ਚ।
ਉਹ ਜੀ। ਇੱਕ ਆਲਵੇਜ਼ ਨਾ ਅੱਜ ਦੇ ਯੂਥ ਦੇ ਦਿਮਾਗ 'ਚ ਇਹ ਗੱਲ ਬੈਠੀ ਹੋਈ ਆ ਵੀ ਯਾਰ ਕਾਮਯਾਬ ਹੋਣ ਦੀ ਇੱਕ ਉਮਰ ਆ, ਵੀ ਅਸੀਂ ਇਸੇ ਉਮਰ ਦੇ ਵਿੱਚ ਹੋਣਾ ਹੈ।
ਹਾਂਜੀ। ਉਹ ਭਾਜੀ
ਮੈਂ ਇਹੀ ਜਾਣਨਾ, ਮੈਂ ਤਾਂ ਤੁਸੀਂ ਇਹਨੂੰ ਬੈਟਰ ਐਕਸਪਲੇਨ ਕਰ ਸਕਦੇ ਆ ਵੀ ਕੀ ਇੱਕ ਮੁੰਡਾ ਚਾਹੇ ਕੁੜੀ, ਉਹ ਕਿਸੇ ਵੀ ਉਮਰ 'ਚ ਆ ਕੇ ਆਪਣੇ ਪੈਸ਼ਨ ਨੂੰ ਫੋਲੋ ਕਰੇ ਜਾਂ ਨਾ ਕਰੇ।
ਹਾਂਜੀ ਹਾਂਜੀ
ਤੇ ਸੈਕਿੰਡ ਵੀ ਉਮਰ ਦਾ ਇਹ ਆਪਣੇ ਕੋਲ, ਆਪਾਂ ਆਪਣੇ ਵਾਲੇ ਫੀਲਡ ਦੀ ਗੱਲ ਕਰਦੇ, ਇਸੇ ਦੇ ਨਾਲ ਕੋਈ ਤਾਲੁਕ ਹੁੰਦਾ?
ਭਾਜੀ, ਮੈਂ ਦੇਖੋ ਇਹਦਾ ਸਿੰਪਲ ਆਨਸਰ ਤਾਂ ਇਹ ਹੈ ਕਿ ਇਹਦਾ ਕੋਈ ਤਾਲੁਕ ਨਹੀਂ ਹੈ, ਉਮਰ ਦਾ ਕੋਈ ਤਾਲੁਕ ਨਹੀਂ ਹੈ ਕਿਸੇ ਚੀਜ਼ ਨਾਲ।
ਹੂੰ
ਸਪੈਸ਼ਲੀ ਇੰਟਰਨੈਟ ਤੇ ਤਾਂ ਸਾਰੀ ਬੈਰੀਅਰ, ਸਾਰੀ ਬਾਉਂਡਰੀਜ਼ ਹੀ ਖਤਮ ਕਰਤੀਆਂ, ਖਤਮ ਕਰਤੀਆਂ।
ਖਤਮ ਕਰਤੇ ਹਾਂ ਜੀ।
You know whatever age you come into your own, ਠੀਕ ਹੈ, ਜਿਹੜੀ ਏਜ 'ਚ ਵੀ ਤੁਸੀਂ ਇੰਟਰਨੈਟ ਤੇ ਆ ਕੇ ਉਹ ਕਰ ਸਕਦੇ ਹੋ ਜੋ ਕੋਈ ਹੋਰ ਨਹੀਂ ਕਰ ਰਿਹਾ, ਉਸ ਏਜ ਤੇ ਤੁਸੀਂ ਕਰ ਜਾਓਗੇ।
ਜੀ ਜੀ, ਉਸ ਕਰ ਜੀ ਕਰਤਾ।
ਇੰਟਰਨੈਟ ਤੇ ਤਾਂ ਬੈਰੀਅਰ ਹੀ ਖਤਮ ਕਰਤਾ, OTT ਨੇ ਉਹ ਬੈਰੀਅਰ ਹੀ ਖਤਮ ਕਰਤਾ, ਠੀਕ ਹੈ। ਪਹਿਲਾਂ ਵੀ ਨਹੀਂ ਸੀਗਾ, ਹੁਣ ਤਾਂ ਬਿਲਕੁਲ ਹੀ ਨਹੀਂ ਹੈ।
ਹੂੰ ਜੀ
ਸਾਰੇ ਸੇਮ ਪੈਡੈਸਟਲ ਤੇ ਖੜੇ ਆ।
ਜੀ
ਹੁਣ ਤੁਹਾਡੇ ਤੇ ਆ ਤੁਸੀਂ ਕਿੰਨਾ ਉਹ ਕਰਨਾ ਚਾਹੁੰਦੇ ਹੋ। ਉਮਰ ਨਾਲ ਇਹ ਹੋ ਜਾਂਦਾ ਡੈਫੀਨਿਟਲੀ ਕਿ ਜਦੋਂ ਤੁਹਾਡੀ ਥੋੜੀ ਉਮਰ ਜ਼ਿਆਦਾ ਹੋ ਜਾਂਦੀ ਹੈ ਨਾ, ਰਿਸਪੌਂਸਿਬਿਲਟੀਜ਼ ਆ ਜਾਂਦੀਆਂ ਲਾਈਫ 'ਚ, ਤੁਸੀਂ ਬਹੁਤ ਕੁਝ ਦੇਖ ਲੈਂਦੇ ਹੋ ਤੇ ਤੁਹਾਨੂੰ ਲੱਗਦਾ ਵੀ ਯਾਰ ਐਕਸਾਈਟਮੈਂਟ ਮਰ ਜਾਂਦੀ ਹੈ ਤੁਹਾਡੀ ਟੂ do something new,
ਹੂੰ ਜੀ ਜੀ
ਕਿਉਂਕਿ ਤੁਹਾਡੀ ਲਾਈਫ 'ਚ ਤੁਸੀਂ ਇੰਨਾ ਕੁਝ ਦੇਖ ਲਿਆ ਕਿ ਤੁਹਾਨੂੰ ਕੋਈ ਚੀਜ਼, ਨਵੀਂ ਚੀਜ਼ ਐਕਸਾਈਟ ਨਹੀਂ ਕਰਦੀ ਜਲਦੀ ਜਲਦੀ।
ਨਹੀਂ ਕਰਦੀ, ਇਹ ਹੋ ਜਾਂਦਾ।
ਇਹ ਹੋ ਜਾਂਦਾ, ਉਸ ਕਰਕੇ ਹੋ ਸਕਦਾ ਭਾਜੀ, that might be the reason ਕਿ ਲੋਕੀ ਕਹਿੰਦੇ ਆ ਵੀ ਉਮਰ ਨਾਲ ਥੋੜਾ ਜਿਹਾ ਸਕਸੈਸ ਦੀ ਪ੍ਰੋਬੇਬਿਲਿਟੀ ਘਟ ਜਾਂਦੀ ਹੈ, because ਉਹ ਬੰਦਾ ਉਨਾ ਐਕਸਾਈਟ ਹੋ ਹੀ ਨਹੀਂ ਪਾਉਂਦਾ ਕਿਸੇ ਚੀਜ਼ ਬਾਰੇ।
ਨਹੀਂ।
ਤੇ success I think is always dependent on raw energy. ਜਿਹੜੀ ਤੁਸੀਂ ਰਾਅ ਐਨਰਜੀ ਲੈ ਕੇ ਆਉਂਦੇ ਹੋ ਨਾ ਕਿਸੇ ਚੀਜ਼ 'ਚ, ਜਿਵੇਂ ਤੁਹਾਨੂੰ ਨਹੀਂ ਵੀ ਪਤਾ ਉਸ ਚੀਜ਼ ਬਾਰੇ, ਬਟ ਜੇ ਅੰਦਰ ਉੱਦਾਂ ਦੀ ਚਾਹ ਹੈ ਨਾ ਕਰਨ ਦੀ, ਤੇ ਸਕਸੈਸਫੁਲ ਹੋ ਜਾਓਗੇ ਤੁਸੀਂ।
ਹੂੰ
ਮੈਨੂੰ ਲੱਗਦਾ ਰਾਅ ਐਨਰਜੀ ਤੇ ਬਹੁਤ ਡਿਪੈਂਡ ਕਰਦਾ ਹੈ, ਪੋਜ਼ਿਟਿਵ ਐਨਰਜੀ ਤੇ ਬਹੁਤ ਡਿਪੈਂਡ ਕਰਦਾ ਉਹ ਚੀਜ਼ ਨਾ।
ਬਹੁਤ ਡਿਪੈਂਡ ਕਰਦਾ
ਇਸ ਕਰਕੇ ਉਮਰ ਦਾ ਤਾਂ ਕੋਈ ਹਿਸਾਬ ਹੀ ਨਹੀਂ ਹੈ ਭਾਜੀ। ਮੈਂ ਤਾਂ ਆਪ ਮੈਂ 40 ਦੀ ਉਮਰ 'ਚ ਜਾ ਕੇ ਹੁਣ, ਮਤਲਬ I will be 40 next year, ਮੈਂ 40 ਦੀ ਉਮਰ 'ਚ ਜਾ ਕੇ ਹੁਣ ਇੰਟਰਨੈਟ ਸਿੱਖ ਰਿਹਾ, ਸੋਸ਼ਲ ਮੀਡੀਆ ਸਿੱਖ ਰਿਹਾ, ਤੇ ਮੇਰਾ ਕੰਮ ਤਾਂ ਹੁਣ ਸਟਾਰਟ ਹੀ ਹੋਇਆ।
ਜੀ। ਹੂੰ
ਮੈਂ ਤਾਂ 6-8 ਮਹੀਨੇ ਹੋਏ ਨੇ ਕੰਮ ਸਟਾਰਟ ਹੋਏ ਨੂੰ, ਲੋਕਾਂ ਨੂੰ ਕੰਮ ਪਸੰਦ ਆਉਣਾ ਸ਼ੁਰੂ ਹੋਇਆ, ਲੋਕਾਂ ਨੇ ਰੀਚ ਆਊਟ ਕਰਨਾ ਸ਼ੁਰੂ ਕੀਤਾ, ਤੇ ਮੈਂ ਹੁਣ ਇੰਟਰਨੈਟ ਸਿੱਖ ਰਿਹਾ।
ਜੀ।
ਮੈਨੂੰ ਤਾਂ ਆਉਂਦਾ ਹੀ ਨਹੀਂ ਇੰਟਰਨੈਟ ਭਾਜੀ।
ਬਟ ਭਾਜੀ 40 ਸਾਲ ਦੀ ਉਮਰ 'ਚ ਆ ਕੇ ਐਡਾ ਬਰੇਵ ਡਿਸੀਜਨ ਲੈਣਾ ਟਰਨਿੰਗ ਪੁਆਇੰਟ ਆ ਮਤਲਬ ਲਾਈਫ ਦਾ ਦੇਖੋ, ਤੁਸੀਂ ਆਪਣੀ ਲਾਈਫ ਬਾਰੇ ਪਹਿਲਾਂ ਤੁਸੀਂ ਕੀ ਕਰਦੇ, ਹੋਰ ਪੋਡਕਾਸਟ ਦੇ ਵਿੱਚ ਵੀ ਦੱਸਿਆ ਹੋਇਆ, ਮੈਂ ਉਸ ਪਾਸੇ ਨਹੀਂ ਜਾਣਾ ਚਾਹੁੰਦਾ ਹੈਗਾ ਨਾ।
ਹਾਂਜੀ ਹਾਂਜੀ
ਮੈਂ ਇਹ ਕਹਿੰਦਾ ਵੀ ਬਟ ਮੇਰਾ ਤਾਂ ਸਵਾਲ ਇਹ ਆ ਵੀ ਅੱਜ ਦੇ ਟਾਈਮ 'ਚ 27 28 ਸਾਲ ਦਾ ਮੁੰਡਾ ਕੁੜੀ ਸੋਚਣ ਲੱਗ ਪੈਂਦੇ ਵੀ ਨਹੀਂ ਯਾਰ ਹੁਣ ਡਨ, ਹੁਣ ਜੌਬ ਤੇ ਜਾਂਦੇ ਹਾਂ ਸਵੇਰ ਨੂੰ, ਜਾਓ ਆਓ, ਉਹ ਖੁਸ਼ ਨਹੀਂ ਹੈਗੇ ਮਤਲਬ, ਬਟ ਉਹ ਕਰੀ ਜਾਂਦੇ, ਉਹ ਕਹਿੰਦੇ ਹੁਣ ਅਸੀਂ ਐਕਸਪੈਰੀਮੈਂਟ ਨਹੀਂ ਕਰਨਾ। ਬਟ ਮੈਂ ਇਹ ਕਹਿੰਦਾ ਵੀ ਲੋਕੀ ਬੇਸ਼ੱਕ ਸੈਕਿੰਡ ਪੱਖ ਉਹ ਦੇਖਦੇ ਹੋਣ ਵੀ pritish Narula ਇੱਕ ਕਮੇਡੀਅਨ ਆ, ਸਭ ਨੂੰ ਹਸਾਉਂਦਾ ਹੈ, ਬਟ ਮੈਂ ਕਹਿੰਦਾ ਉਹਦੇ ਨਾਲ ਸੈਕਿੰਡ ਪੱਖ ਇਹ ਵੀ ਹੈ ਵੀ ਉਹ ਬੰਦੇ ਨੇ 40 ਸਾਲ ਦੀ ਉਮਰ 'ਚ ਇੱਕ ਐਗਜ਼ਾਮਪਲ ਸੈੱਟ ਕੀਤੀ ਹੈ।
ਭਾਜੀ, ਸੱਚੀ ਗੱਲ ਹੈ।
ਹਾਂ
ਮੈਂ ਸ਼ਾਹਰੁਖ ਖਾਨ ਦਾ ਇੱਕ ਇੰਟਰਵਿਊ ਦੇਖ ਰਿਹਾ ਸੀ, ਜਿਹਦੇ 'ਚ ਉਹਨੇ ਇਹ ਕਿਹਾ ਸੀ ਕਿ ਜੇ ਤੁਹਾਡਾ ਢਿੱਡ ਨਹੀਂ ਨਾ ਭਰਿਆ ਹੋਇਆ, ਫਿਰ ਆਰਟ ਵੀ ਨਹੀਂ ਨਿਕਲਦੀ।
ਜੀ। ਜੀ, ਨਹੀਂ ਨਿਕਲਦੀ।
ਠੀਕ ਹੈ, ਜਾਂ ਤੁਸੀਂ ਢਿੱਡ ਭਰ ਲਓ ਜਾਂ ਰੂਹ ਭਰ ਲਓ।
ਜੀ।
ਤੇ ਇਸ ਕਰਕੇ ਮੈਨੂੰ ਇਹ ਲੱਗਦਾ ਵੀ ਉਹ ਵੀ ਜ਼ਰੂਰੀ ਹੈ। ਮੈਂ ਕੋਈ ਵੀ ਨੌਕਰੀ ਕਰ ਰਿਹਾ, ਕੋਈ ਬਿਜ਼ਨਸ ਕਰ ਰਿਹਾ, ਕੋਈ ਹੋਰ ਕੰਮ ਕਰ ਰਿਹਾ, ਹੈ ਨਾ, ਲੋਕਾਂ ਨੇ ਨਾ ਉਹਨੂੰ ਨੈਗੇਟਿਵ ਕੋਨੋਟੇਸ਼ਨ ਬਣਾਤੀ ਕਿ ਯਾਰ ਇਹ ਤਾਂ ਜੌਬ ਮੋਨੋਟਨਸ ਹੁੰਦੀ ਆ, ਜੌਬ ਤਾਂ ਇੱਦਾਂ ਹੀ ਹੁੰਦੀ ਆ।
ਜੀ ਜੀ, ਹਾਂ, ਬਿਲ ਜੌਬ ਤੇ ਦੇ ਦਿੰਦੀ।
ਬਟ ਜੌਬ ਜਿਹੜਾ ਬੰਦਾ ਕਰ ਰਿਹਾ ਹੈ ਨਾ, ਜਿਹੜਾ ਬੰਦਾ ਜੌਬ 'ਚ ਹੈ, ਉਹ ਵੀ ਕੋਈ ਮਾੜੀ ਚੀਜ਼ ਥੋੜ੍ਹਾ।
ਹੂੰ, ਮਾੜੀ ਚੀਜ਼ ਨਹੀਂ ਹੈ ਕੋਈ।
ਜਿਹੜੀ ਚੀਜ਼ ਵੀ ਹੋ ਉਹਦੇ 'ਚ ਐਕਸੈਲ ਕਰਨ ਦੀ ਕੋਸ਼ਿਸ਼ ਕਰੋ ਬਸ।
ਹੂੰ।